ਜਗਰਾਜ ਸਿੰਘ ਹੈ ਜੀ, ਪਿੰਡ ਧੂਲਕਾ ਜੀ।
ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦੀ ਸੀ ਤੁਹਾਨੂੰ?
ਇਹ ਆਪਣੇ ਤਾਇਆ ਜੀ ਦੇ ਬੇਟੇ ਲੱਗਦੇ ਸੀ ਜਸਵੀਰ ਸਿੰਘ, ਤੇ ਇਹ ਅੱਗੇ ਗਏ ਸੀ ਗੁਜਰਾਤ ਦੇ ਵਿੱਚ ਟਰੱਕ ਲੈ ਕੇ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ, ਤੇ ਵਾਪੀ ਸ਼ਹਿਰ ਗੁਜਰਾਤ ਦਾ, ਤੇ ਉੱਥੇ ਪਹੁੰਚੇ ਤੇ ਕੋਈ ਮਕੈਨਿਕ ਕੋਲ ਗੱਡੀ ਦਾ ਕੋਈ ਕੰਮ ਕਾਰ ਕਰਵਾ ਰਹੇ ਸੀ ਆਪਣੀ ਦਾ, ਤੇ ਅਚਾਨਕ ਮਕੈਨਿਕ ਕੋਈ ਸਮਾਨ ਲੈਣ ਚਲਾ ਗਿਆ ਗੱਡੀ ਦਾ, ਤੇ ਇਹਨੇ ਧਿਆਨ ਨਹੀਂ ਦਿੱਤਾ ਤੇ ਗੱਡੀ ਦੇ ਉੱਪਰ ਕੋਈ ਸਮਾਨ ਲਾਉਣ ਚਲਾ ਗਿਆ, ਤੇ ਉੱਪਰ ਹਾਈ ਵੋਲਟੇਜ ਦੀਆਂ ਤਾਰਾਂ ਸੀ ਬਿਜਲੀ ਦੀਆਂ, ਤੇ ਇਹਦੀ ਅਣਗਹਿਲੀ ਬਾਂਹ ਉੱਪਰ ਟੱਚ ਹੋਣ ਦੇ ਕਾਰਨ ਇਹਦੇ ਇੱਕਦਮ ਧਰਤੀ ਜ਼ਮੀਨ ਤੇ ਡਿੱਗ ਪਿਆ ਵਾ, ਤੇ ਸਿਰ ਦੇ ਥੱਲੇ ਵੱਜਣ ਕਾਰਨ ਤੇ ਮੌਕੇ ਉੱਤੇ ਡੈਥ ਹੋ ਗਈ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਉੱਥੋਂ ਮਾਲਕ ਦਾ ਹੀ ਫੋਨ ਆਇਆ ਸੀ ਪਰਿਵਾਰ ਨੂੰ, ਨਾਲੇ ਮਾਤਾ ਜੀ ਹੋਣਾਂ ਨੂੰ ਫੋਨ ਆਇਆ ਉੱਥੋਂ ਪਰਿਵਾਰ ਨੂੰ ਕਿ ਇਹ ਗੱਲ ਕਾਰਨ ਹੋ ਗਈ ਉੱਥੇ, ਮਤਲਬ ਹਾਦਸਾ ਵਾਪਰ ਗਿਆ ਵਾ। ਤੇ ਫਿਰ ਇਹਦਾ ਬ੍ਰਦਰ ਵੀ ਕੁਦਰਤੀ ਇਟਲੀ ਤੋਂ ਆਇਆ ਹੋਇਆ ਸੀ, ਤੋ ਵੈਸੇ ਕਿ ਮੈਰਿਡ ਕਾਰਨ ਉਹਨੇ ਪਰਿਵਾਰ ਫੈਮਿਲੀ 'ਚ ਕੋਈ ਫੰਕਸ਼ਨ ਹੀ ਉਹਦੇ ਕਾਰਨ ਆਇਆ ਸੀ, ਤੇ ਕੁਦਰਤੀ ਇਹ ਭਾਣਾ ਵਾਪਰ ਗਿਆ। ਕਿਸੇ ਨੇ ਮਤਲਬ ਸੋਚਿਆ ਨਹੀਂ ਸੀ ਵੀ ਇਹ ਐਡਾ ਦੁਖਦਾਈ ਕਹਿਰ ਜਿਹੜਾ ਪਰਿਵਾਰ ਦੇ ਉੱਤੇ ਵਾਪਰੂਗਾ ਭਾਣਾ ਜੀ।
ਕਿਵੇਂ ਡੈੱਡ ਬੋਡੀ ਲਿਆ ਰਹੇ ਨੇ?
ਹਾਂਜੀ, ਡੈੱਡ ਬੋਡੀ ਵਾਸਤੇ ਉਹ ਮਾਲਕ ਉੱਥੇ ਪਹੁੰਚੇ ਆ ਤੇ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਆ, ਤੇ ਉਹ ਉੱਥੋਂ ਮਤਲਬ ਲ- ਆ ਰਹੀ ਹੈ ਐਂਬੂਲੈਂਸ ਦੇ ਵਿੱਚ, ਮਤਲਬ ਅੱਜ ਰਾਤ ਤੱਕ ਦਸ ਗਿਆਰਾਂ ਵਜੇ ਤੱਕ ਪਹੁੰਚਣ ਦੀ ਸੰਭਾਵਨਾ ਇੱਥੇ।
ਕੋਈ ਸਰਕਾਰ ਨੂੰ ਮੰਗ?
ਸਰਕਾਰ ਨੂੰ ਇਹ ਮੰਗ ਕੀਤੀ ਜਾਂਦੀ ਹੈ ਕਿ ਡਰਾਈਵਰਾਂ ਦਾ ਕੋਈ ਇਨਸਾਫ ਦ- ਕੀਤਾ ਜਾਵੇ, ਜਾਂ ਕੋਈ ਇਹਨਾਂ ਦੇ ਇੰਸ਼ੋਰੈਂਸ ਕਲੇਮ ਜਿਹੜੀ ਵੀ ਕੋਈ ਬਣਦਾ ਵਾ, ਬਣਦਾ ਢੁਕਵਾਂ ਮੁਆਵਜ਼ਾ ਜਿਹੜਾ ਪਰਿਵਾਰ ਨੂੰ ਦਿੱਤਾ ਜਾਵੇ, ਤੇ ਜਿਹੜਾ ਕਿਉਂਕਿ ਪਰਿਵਾਰ ਦੇ ਵਿੱਚ ਐਡਾ ਵੱਡਾ ਘਾਟਾ ਤੇ ਪੂਰਾ ਕੀਤਾ ਨਹੀਂ ਜਾ ਸਕਦਾ, ਤੇ ਪਰ ਫਿਰ ਵੀ ਪਰਿਵਾਰ ਦੀ ਮਾਲੀ ਤੌਰ ਤੇ ਸੱਤ ਦੀ ਸਰਕਾਰ ਜਾਂ ਆਪਣੇ ਇਲਾਕੇ ਦੇ ਮੋਹਤਬਾਰ ਪਤਵੰਤੇ ਸੱਜਣ ਜਾਂ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਤੇ ਉਹ ਪਰਿਵਾਰ ਦੇ ਨਾਲ ਸੰਪਰਕ ਕਰਕੇ ਤੇ ਮਦਦ ਕੀਤੀ ਜਾ ਸਕਦੀ ਹੈ।
ਜੀ ਗੱਡੀ ਚਲਾਉਂਦੇ ਸੀ ਕਾਫੀ ਟਾਈਮ ਤੋਂ ਤੇ ਗੁਜਰਾਤ ਗਏ ਸੀ ਆਪੀ ਦੇ ਵਿੱਚ, ਤੇ ਗੱਡੀ ਦਾ ਕੰਮ ਕਰਾਉਂਦੇ ਕਰਾਉਂਦੇ ਉਹ ਕਿਤੇ ਟੂਲ ਦੇ ਉੱਪਰ ਚੜ੍ਹ ਗਏ ਤੇ ਬਿਜਲੀ ਦੀਆਂ ਤਾਰਾਂ ਕਿਤੇ ਦੇਖੀਆਂ ਹੀ ਨਹੀਂ ਉਹਨਾਂ ਨੇ, ਤੇ ਉਹਨਾਂ ਦਾ ਸ਼ਾਰਟ ਲੱਗਾ ਤੇ ਥੱਲੇ ਡਿੱਗ ਪਏ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਮਾਲਕ ਦਾ ਫੋਨ ਆਇਆ ਜੀ।
ਹਾਂਜੀ, ਕੀ ਮੰਗ ਕਰਦੇ ਆ ਸਰਕਾਰ ਕੋਲੋਂ ਇਸ ਟਾਈਮ?
ਹਾਂਜੀ। ਤੇ ਮੰਗ ਕੀ ਕਰਨੀ ਹੈ ਜੀ,
ਇੱਕ ਪਰਿਵਾਰ ਦਾ ਜੀ ਚਲਿਆ ਗਿਆ।
ਜੀ ਚੱਲ ਗਿਆ, ਪਰਮਾਤਮਾ ਜੋ ਵੀ ਹੋ ਗਿਆ ਠੀਕ ਹੈ, ਕੀ ਮੰਗ ਕਰਨੀ ਸਰਕਾਰ।
ਕਿੰਨੇ ਪਰਿਵਾਰ ਦੇ ਕਿੰਨੇ ਜੀ ਸੀ?
ਅਸੀਂ ਜਾ ਰਹੇ ਜੀ ਦੋ ਦੋ ਭੈਣਾਂ।
ਮੈਰਿਡ ਮੈਰਿਡ ਸੀ?
ਹਾਂਜੀ।
ਕਿੰਨੇ ਬੱਚੇ ਨੇ?
ਉਹਦੇ ਨਾਲ ਕੋਈ ਬੱਚਾ ਨਹੀਂ।
ਇਹ ਕਿ- ਇਹ ਕਿੱਦਣ ਦੀ ਘਟਨਾ ਜੀ?
ਇਹ ਜੀ ਕੱਲ੍ਹ ਦੀ।
ਕੱਲ ਦੀ। ਤੁਹਾਨੂੰ ਫੋਨ ਆਇਆ ਸੀ ਉਧਰ?
ਫੋਨ ਆਇਆ ਜੀ।
ਹੁਣ
ਹੁਣ ਤਾਇਆ ਜੀ ਲੜਕੇ ਨੂੰ ਪਹਿਲਾਂ ਆਇਆ, ਪਹਿਲਾਂ ਮੰਮੀ ਨੂੰ ਆਇਆ, ਫਿਰ ਤਾਇਆ ਜੀ ਲੜਕੇ ਨੂੰ ਆਇਆ, ਬਾਅਦ 'ਚ ਮੈਨੂੰ ਆਇਆ। ਮੈਂ ਜਲੰਧਰ ਹੀ, ਤੇ ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਜੀ।
ਬੋਡੀ ਉਹਨਾਂ ਦੀ ਕਦੋਂ ਆ ਰਹੀ?
ਉਹਦੀ ਬੋਡੀ ਕੱਲ੍ਹ ਆ ਰਹੀ ਹੈ ਜੀ। ਹਾਂਜੀ।
ਕੱਲ ਸੰਸਕਾਰ ਹੋਊਗਾ।
ਬਸ ਕੱਲ੍ਹ ਸੰਸਕਾਰ।
ਜਗਰਾਜ ਸਿੰਘ ਹੈ ਜੀ, ਪਿੰਡ ਧੂਲਕਾ ਜੀ।
ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦੀ ਸੀ ਤੁਹਾਨੂੰ?
ਇਹ ਆਪਣੇ ਤਾਇਆ ਜੀ ਦੇ ਬੇਟੇ ਲੱਗਦੇ ਸੀ ਜਸਵੀਰ ਸਿੰਘ, ਤੇ ਇਹ ਅੱਗੇ ਗਏ ਸੀ ਗੁਜਰਾਤ ਦੇ ਵਿੱਚ ਟਰੱਕ ਲੈ ਕੇ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ, ਤੇ ਵਾਪੀ ਸ਼ਹਿਰ ਗੁਜਰਾਤ ਦਾ, ਤੇ ਉੱਥੇ ਪਹੁੰਚੇ ਤੇ ਕੋਈ ਮਕੈਨਿਕ ਕੋਲ ਗੱਡੀ ਦਾ ਕੋਈ ਕੰਮ ਕਾਰ ਕਰਵਾ ਰਹੇ ਸੀ ਆਪਣੀ ਦਾ, ਤੇ ਅਚਾਨਕ ਮਕੈਨਿਕ ਕੋਈ ਸਮਾਨ ਲੈਣ ਚਲਾ ਗਿਆ ਗੱਡੀ ਦਾ, ਤੇ ਇਹਨੇ ਧਿਆਨ ਨਹੀਂ ਦਿੱਤਾ ਤੇ ਗੱਡੀ ਦੇ ਉੱਪਰ ਕੋਈ ਸਮਾਨ ਲਾਉਣ ਚਲਾ ਗਿਆ, ਤੇ ਉੱਪਰ ਹਾਈ ਵੋਲਟੇਜ ਦੀਆਂ ਤਾਰਾਂ ਸੀ ਬਿਜਲੀ ਦੀਆਂ, ਤੇ ਇਹਦੀ ਅਣਗਹਿਲੀ ਬਾਂਹ ਉੱਪਰ ਟੱਚ ਹੋਣ ਦੇ ਕਾਰਨ ਇਹਦੇ ਇੱਕਦਮ ਧਰਤੀ ਜ਼ਮੀਨ ਤੇ ਡਿੱਗ ਪਿਆ ਵਾ, ਤੇ ਸਿਰ ਦੇ ਥੱਲੇ ਵੱਜਣ ਕਾਰਨ ਤੇ ਮੌਕੇ ਉੱਤੇ ਡੈਥ ਹੋ ਗਈ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਉੱਥੋਂ ਮਾਲਕ ਦਾ ਹੀ ਫੋਨ ਆਇਆ ਸੀ ਪਰਿਵਾਰ ਨੂੰ, ਨਾਲੇ ਮ- ਤਾਈ ਜੀ ਹੋਣਾਂ ਨੂੰ ਫੋਨ ਆਇਆ ਉੱਥੋਂ ਪਰਿਵਾਰ ਨੂੰ ਕਿ ਇਹ ਗੱਲ ਕਾਰਨ ਹੋ ਗਈ, ਉੱਥੇ ਮਤਲਬ ਹਾਦਸਾ ਵਾਪਰ ਗਿਆ ਵਾ। ਤੇ ਫਿਰ ਇਹਦਾ ਬ੍ਰਦਰ ਵੀ ਕੁਦਰਤੀ ਇਟਲੀ ਤੋਂ ਆਇਆ ਹੋਇਆ ਸੀ, ਤੋ ਵੈਸੇ ਕਿ ਮੈਰਿਡ ਕਾਰਨ ਉਹਨੇ ਪਰਿਵਾਰ ਫੈਮਿਲੀ 'ਚ ਕੋਈ ਫੰਕਸ਼ਨ ਹੀ ਉਹਦੇ ਕਾਰਨ ਆਇਆ ਸੀ ਤੇ ਕੁਦਰਤੀ ਇਹ ਭਾਣਾ ਵਾਪਰ ਗਿਆ। ਕਿਸੇ ਨੇ ਮਤਲਬ ਸੋਚਿਆ ਨਹੀਂ ਸੀ ਵੀ ਇਹ ਐਡਾ ਦੁਖਦਾਈ ਕਹਿਰ ਜਿਹੜਾ ਪਰਿਵਾਰ ਦੇ ਉੱਤੇ ਵਾਪਰੂਗਾ ਭਾਣਾ ਜੀ।
ਕਿਵੇਂ ਡੈੱਡ ਬੋਡੀ ਲਿਆ ਰਹੇ ਨੇ?
ਹਾਂਜੀ, ਡੈੱਡ ਬੋਡੀ ਵਾਸਤੇ ਉਹ ਮਾਲਕ ਉੱਥੇ ਪਹੁੰਚੇ ਆ ਵੀ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਆ ਤੇ ਉਹ ਉੱਥੋਂ ਮਤਲਬ ਲ- ਆ ਰਹੀ ਹੈ ਐਂਬੂਲੈਂਸ ਦੇ ਵਿੱਚ, ਮਤਲਬ ਅੱਜ ਰਾਤ ਤੱਕ ਦਸ ਗਿਆਰਾਂ ਵਜੇ ਤੱਕ ਪਹੁੰਚਣ ਦੀ ਸੰਭਾਵਨਾ ਇੱਥੇ।
ਕੋਈ ਸਰਕਾਰ ਨੂੰ ਮੰਗ?
ਸਰਕਾਰ ਨੂੰ ਇਹ ਮੰਗ ਕੀਤੀ ਜਾਂਦੀ ਹੈ ਕਿ ਡਰਾਈਵਰਾਂ ਦਾ ਕੋਈ ਇਨਸਾਫ ਦ- ਕੀਤਾ ਜਾਵੇ ਜਾਂ ਕੋਈ ਇਹਨਾਂ ਦੇ ਇੰਸ਼ੋਰੈਂਸ ਕਲੇਮ ਜਿਹੜੀ ਵੀ ਕੋਈ ਬਣਦਾ ਵਾ, ਬਣਦਾ ਢੁਕਵਾਂ ਮੁਆਵਜ਼ਾ ਜਿਹੜਾ ਪਰਿਵਾਰ ਨੂੰ ਦਿੱਤਾ ਜਾਵੇ, ਤੇ ਜਿਹੜਾ ਕਿਉਂਕਿ ਪਰਿਵਾਰ ਦੇ ਵਿੱਚ ਐਡਾ ਵੱਡਾ ਘਾਟਾ ਤੇ ਪੂਰਾ ਕੀਤਾ ਨਹੀਂ ਜਾ ਸਕਦਾ, ਤੇ ਪਰ ਫਿਰ ਵੀ ਪਰਿਵਾਰ ਦੀ ਮਾਲੀ ਤੌਰ ਤੇ ਸਹਾਇਤਾ ਜੇ ਸਰਕਾਰ ਜਾਂ ਆਪਣੇ ਇਲਾਕੇ ਦੇ ਮੋਹਤਬਾਰ ਪਤਵੰਤੇ ਸੱਜਣ ਜਾਂ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਤੇ ਉਹ ਪਰਿਵਾਰ ਦੇ ਨਾਲ ਸੰਪਰਕ ਕਰਕੇ ਤੇ ਮਦਦ ਕੀਤੀ ਜਾ ਸਕਦੀ ਹੈ।
ਉਹਦੀ ਗੱਡੀ ਚਲਾਉਂਦੇ ਸੀ ਕਾਫੀ ਟਾਈਮ ਤੋਂ ਤੇ ਗੁਜਰਾਤ ਗਏ ਸੀ ਆਪੀ ਦੇ ਵਿੱਚ, ਤੇ ਗੱਡੀ ਦਾ ਕੰਮ ਕਰਾਉਂਦੇ ਕਰਾਉਂਦੇ ਉਹ ਕਿਤੇ ਟੂਲ ਦੇ ਉੱਪਰ ਚੜ੍ਹ ਗਏ ਤੇ ਬਿਜਲੀ ਦੀਆਂ ਤਾਰਾਂ ਕਿਤੇ ਦੇਖੀਆਂ ਹੀ ਨਹੀਂ ਉਹਨਾਂ ਨੇ, ਤੇ ਉਹਨਾਂ ਦਾ ਸ਼ਾਰਟ ਲੱਗਾ ਤੇ ਥੱਲੇ ਡਿੱਗ ਪਏ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਮਾਲਕ ਦਾ ਫੋਨ ਆਇਆ ਜੀ।
ਹਾਂਜੀ, ਕੀ ਮੰਗ ਕਰਦੇ ਆ ਸਰਕਾਰ ਕੋਲੋਂ ਇਸ ਟਾਈਮ?
ਹਾਂਜੀ। ਤੇ ਮੰਗ ਕੀ ਕਰਨੀ ਹੈ ਜੀ, ਜੋ ਵੀ ਹੋ ਗਿਆ ਜੀ ਚੱਲ ਗਿਆ, ਪਰਮਾਤਮਾ ਜੋ ਵੀ ਹੋ ਗਿਆ ਠੀਕ ਹੈ।
ਇੱਕ ਪਰਿਵਾਰ ਦਾ ਜੀ ਚਲਿਆ ਗਿਆ।
ਕੀ ਮੰਗ ਕਰਨੀ ਸਰਕਾਰ?
ਕਿੰਨੇ ਪਰਿਵਾਰ ਦੇ ਕਿੰਨੇ ਜੀ ਸੀ?
ਅਸੀਂ ਜਾ ਰਹੇ ਜੀ ਦੋ ਦੋ ਭੈਣਾਂ।
ਮੈਰਿਡ ਮੈਰਿਡ ਸੀ?
ਹਾਂਜੀ।
ਕਿੰਨੇ ਬੱਚੇ ਨੇ?
ਉਹਦੇ ਨਾਲ ਕੋਈ ਬੱਚਾ ਨਹੀਂ।
ਇਹ ਕਿ- ਇਹ ਕਿੱਦਣ ਦੀ ਘਟਨਾ ਜੀ?
ਇਹ ਜੀ ਕੱਲ੍ਹ ਦੀ।
ਕੱਲ ਦੀ। ਤੁਹਾਨੂੰ ਫੋਨ ਆਇਆ ਸੀ ਉਧਰ?
ਫੋਨ ਆਇਆ ਜੀ।
ਹੁਣ
ਹੁਣ ਤਾਇਆ ਜੀ ਲੜਕੇ ਨੂੰ ਪਹਿਲਾਂ ਆਇਆ, ਪਹਿਲਾਂ ਮੰਮੀ ਨੂੰ ਆਇਆ, ਫਿਰ ਤਾਇਆ ਜੀ ਲੜਕੇ ਨੂੰ ਆਇਆ, ਬਾਅਦ 'ਚ ਮੈਨੂੰ ਆਇਆ। ਮੈਂ ਜਲੰਧਰ ਹੀ, ਤੇ ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਜੀ।
ਬੋਡੀ ਉਹਨਾਂ ਦੀ ਕਦੋਂ ਆ ਰਹੀ?
ਉਹਦੀ ਬੋਡੀ ਕੱਲ੍ਹ ਆ ਰਹੀ ਹੈ ਜੀ। ਹਾਂਜੀ, ਬਸ ਕੱਲ੍ਹ ਸੰਸਕਾਰ।
ਕੱਲ ਸੰਸਕਾਰ ਹੋਊਗਾ।